ਜਲੰਧਰ ਦੇ ਲਵਲੀ ਸਵੀਟਸ ਸ਼ਾਪ ਦੇ ਸਾਹਮਣੇ ਸੈਂਟਰਲ ਬੈਂਕ ਦੀ ਬਿਲਡਿੰਗ ਦੇ ਵਿੱਚ ਅੱਗ ਲੱਗਣ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸੇਤੀਆ ਕੰਪਲੈਕਸ ਦੇ ਵਿੱਚ ਅੱਗ ਲੱਗਣ ਦੀ ਸੂਚਨਾ ਸਥਾਨੀ ਲੋਕਾਂ ਨੇ ਦਮਕਲ ਵਿਭਾਗ ਅਤੇ ਪੁਲਿਸ ਦੀਆਂ ਟੀਮਾਂ ਨੂੰ ਦਿੱਤੀ। ਦਮਕਲ ਵਿਭਾਗ ਅਤੇ ਪੁਲਿਸ ਦੀਆਂ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਦਮਕਲ ਵਿਭਾਗ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਦੀਆਂ ਟੀਮਾਂ ਨੇ ਦੂਸਰੀ ਨਾਲ ਵਾਲੀ ਬਿਲਡਿੰਗ ਦੇ ਉੱਪਰ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ। ਦਰਅਸਲ ਇੱਥੇ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਬਿਲਡਿੰਗ ਦੀ ਛੱਤ ਦੇ ਉੱਪਰ ਅੱਗ ਲੱਗਣ ਦੇ ਕਾਰਨ ਧੂੰਆਂ ਹੀ ਧੂੰਆਂ ਹੋ ਗਿਆ ਸੀ। ਨੀਚੇ ਸੈਂਟਰਲ ਬੈਂਕ ਦੇ ਲੱਗੇ ਹੋਏ ਬੋਰਡ ਦੇ ਵਿੱਚੋਂ ਵੀ ਧੂੰਆਂ ਨਿਕਲ ਰਿਹਾ ਸੀ, ਜਿਸ ਦੇ ਨਾਲ ਦਮਕਲ ਵਿਭਾਗ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਸੀ। ਅਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਗ ਲੱਗਣ ਦੇ ਕਾਰਨਾਂ ਦਾ ਵੀ ਅਜੇ ਤੱਕ ਕੁਝ ਪਤਾ ਨਹੀਂ ਚੱਲ ਸਕਿਆ ਹੈ।
ਸਵੇਰੇ ਨੌ ਵਜੇ ਕਾਲ ਆਈ ਸਾਨੂੰ, ਲਵਲੀ ਸਵੀਟ ਸ਼ਾਪ ਦੇ ਨਾਲ ਕੋਈ ਮੋਲ ਆ, ਉਹਦੇ ਵਿੱਚ ਅੱਗ ਲੱਗੀ।
ਕਿੰਨ
ਆ ਆ ਕੇ ਦੇਖਿਆ ਤਾਂ ਅੱਗ ਬਹੁਤ ਜ਼ਿਆਦਾ ਅੱਗ ਸੀਗੀ। ਸੂਤਰਾਂ ਤੋਂ ਪਤਾ ਲੱਗਾ ਇਹ ਫੋਮ ਦੀ ਕੋਈ ਸ਼ੋਰੂਮ ਆ, ਨਾਲ ਬੈਂਕ ਆ, ਤਾਂ ਲੱਗ ਚੁੱਕੀ ਹੈ ਜੀ।
ਤੇ ਅੱਗ ਤੇ ਕਾਬੂ ਪੈ ਚੁੱਕਾ ਹੈ?
ਅੱਗ ਤੇ ਤਕਰੀਬਨ ਕਾਬੂ ਪੈ ਚੁੱਕਾ, ਕਿਉਂਕਿ ਰਸਤਾ ਨਹੀਂ ਮਿਲ ਰਿਹਾ ਫਾਇਰ ਬ੍ਰਿਗੇਡ ਨੂੰ। ਬਿਲਡਿੰਗ ਇਦਾਂ ਦੀ ਬਣਾਈ ਹੋਈ ਕਿ ਰਸਤਾ ਬਹੁਤ ਔਖਾ, ਬਹੁਤ ਮੁਸ਼ਕਲ ਆ ਰਹੀ ਹੈ। ਤੇ ਆ ਕੇ ਸਿਸਟਮ ਚੈੱਕ ਕਰਾਂਗੇ ਇਹਨਾਂ ਦੇ, ਨਹੀਂ ਹੋਏ ਤਾਂ ਕਾਨੂੰਨੀ ਕਾਰਵਾਈ ਕਰਾਵਾਂਗੇ।